ਦੋ ਹੋਟਲ ਵਾਲਾ ਇਹਨਾਂ ਦਾ ਤਾਂ ਨਹੀਂ?
ਤੇਰੀ ਭਾਈ।
ਕੁੜੀਆਂ ਖੜੀਆਂ ਨੇ, ਉਹਨਾਂ ਨੂੰ ਮਾਰੀ ਜਾਂਦਾ।
ਕਿਹੜੀਆਂ ਕੁੜੀਆਂ?
ਉਹ
ਅੱਛਾ, ਉਹ ਕੁੜੀਆਂ ਭੱਜ ਗਈਆਂ?
ਹਾਂ, ਕੁੜੀਆਂ ਤਾਂ ਭੱਜ ਗਈਆਂ।
ਮੈਂ ਤਾਂ ਕਿਹਾ
ਉਹ ਖੜਾ, ਉਹ ਮੁੰਡਾ ਮਾਰੀ ਜਾਂਦਾ, ਉਹ ਟਰੈਕਟਰ ਦੇ ਦੁਆਲੇ ਖੜਾ।
ਉਹ
ਹੋਵੇ।
ਇਹ ਕਿਹਨੂੰ ਮਾਰਦਾ ਕਿਹਨੂੰ ਪਿਆ?
ਆਹ ਉਹ ਸਾਹਮਣੇ।
ਤੁਸੀਂ ਪਿੱਛੇ ਹੋ ਜਾਓ।
ਵਿੱਚ ਉਹ ਖੜੇ, ਉਹ ਖੜਾ ਮੁੰਡਾ।
ਕਿਹੜਾ?
ਹਾਂ।
ਹੋਵੇ ਸਾਲੇ, ਉਹਦਾ ਮੈਗਜ਼ੀਨ ਡਿੱਗ ਗਈ, ਮੈਗਜ਼ੀਨ ਡਿੱਗ ਗਈ।
ਉਹਦੀ ਪਰਲੇ ਦੀ?
ਆ ਵੇ, ਇਹਦੀ ਮੈਗਜ਼ੀਨ ਡਿੱਗ ਗਈ।
ਔਰ ਟੈਟੂ ਵਾਲੇ ਦੇ ਅੰਦਰ ਖੜੇ ਨੇ।
ਉਹ ਭੈਣ ਦੀ ਲੰਨ, ਸਾਰਿਆਂ ਕੋਲੇ ਗੰਨਾਂ ਓਏ।
ਉਹ ਗਲੀ 'ਚ ਵੜ ਗਿਆ ਭੈਣ।
ਆ ਵੇ, ਆ ਵੀ ਆ ਗਿਆ, ਇਹ ਦੋ ਲਈ ਬੈਠਾ।
ਉਹ ਮਰੇਗਾ ਗਲੀ 'ਚ ਜਿਹੜਾ ਚਲਾ ਗਿਆ। ਉਹ ਕਾਰ ਵਾਲਾ।
ਭਾਜੀ, ਤੁਸੀਂ ਸਾਈਡ ਤੇ ਹੋ ਕੇ ਮਾੜਾ ਜਿਹਾ ਵੇਖੋ, ਕਈ ਵਾਰੀ ਹੁੰਦਾ ਅਗਲਾ ਭੈਣ ਚੋ ਚੱਕ ਕੇ।
ਉਹ ਗਲੀ 'ਚ, ਉਹ ਮਰੇਗਾ ਹੀ, ਤੈਨੂੰ ਦੱਸਦਾ, ਜਿਹੜਾ ਗਲੀ 'ਚ ਆ ਗਿਆ ਕਾਬੂ।
ਸ਼ਰੇਆਮ ਹੀ ਭੱਜੇ ਫਿਰਦੇ ਕਾਰਾਂ।
ਇਹ ਮਾਲ ਵੀ ਗੁੱਜਾ ਹੀ ਲੱਗਦਾ ਮੈਨੂੰ।
ਦੇਸੀ ਹੈ।
ਦੇਸੀ ਨੇ ਨਾ?
ਭਾਜੀ, ਪਿੱਛੇ ਹੋ ਜਾਓ।
ਸ਼ਰੇਆਮ ਫੋਟੋਆਂ ਵੇਖੋ, ਪਰ ਕੋਈ ਮੂੰਹ ਨਹੀਂ ਲੁਕੋਇਆ।
ਇਹ ਵੇਖੀ, ਗਲੀ 'ਚ ਉਹ ਗਈ ਅੱਗੇ ਗਈ। ਕਿੱਧਰ ਗਿਆ?
ਉਹ ਸਕੂਟੀ ਤੇ ਬਹਿ ਗਏ।
ਪਾਣੀ ਤਾਂ ਕੋਈ ਨਹੀਂ ਸੀ, ਤੇ ਆਹ ਹੋਣਾ ਚੁੱਕੀ ਵੀ ਨਹੀਂ ਹੈ।
ਅੰਦਰ ਉਹ ਹੈਗਾ, ਉਹਦੇ ਠੁੱਕੀ ਹੈ ਮੈਨੂੰ ਲੱਗਦਾ ਉਹਦੇ।
ਉੱਤੇ ਚੜ੍ਹ ਗਿਆ ਉਹਦੇ ਕੋਲ।
ਲੱਗੀ ਲੁੱਗੀ ਤੇ ਨਹੀਂ ਕਿਸੇ ਦੇ?
ਉਹ ਵੀਰੇ, ਉਹ ਅੰਦਰੋਂ ਆਵਾਜ਼ਾਂ, ਉਹ ਕਹਿੰਦੇ ਪਏ ਛੇਤੀ ਛੇਤੀ, ਉਹ ਅੰਦਰ ਟੈਟੂ ਵਾਲੇ ਦੇ ਅੰਦਰ ਹੈ ਮੈਨੂੰ ਲੱਗਦਾ ਮੁੰਡਾ।
ਉਹ ਵੱਜ ਗਈ ਹੋਣੀ।
ਜਿਹਦੇ ਠੁੱਕੀ। ਯਾਰ, ਇੰਨੀਆਂ ਮਾਰੀਆਂ ਹੋਣਾ, ਇਹ ਹੋ ਹੀ ਨਹੀਂ ਸਕਦਾ ਕਿਸੇ ਦੇ ਵੱਜੀ ਨਾ ਹੋਵੇ।
ਕੋਈ ਫੈਮਿਲੀ ਖੜੀ ਸੀ, ਉਹਨਾਂ ਦੇ ਕੋਲ ਠੋਕੀ ਆ, ਮਤਲਬ ਉਹ ਨਹੀਂ ਆਇਆ।
ਆਵੇ, ਆਵੇ। ਫੇਰ ਆ ਗਏ। ਆਵੇ, ਆਵੇ, ਆ ਗਏ ਫੇਰ।
ਕਿੱਧਰ ਆ ਗਿਆ?
ਆਵੇ, ਆ ਗਏ। ਆ ਤਿੰਨ ਜਣੇ ਜਾਂਦੇ ਪਏ।
ਨਾ, ਉਹ ਭੈਣ ਚੋ ਪੀੜੀ ਵਾਲੇ ਨੇ ਕੋਈ ਮੂੰਹ ਨਹੀਂ ਲਪੇਟਿਆ, ਕੁਛ ਨਹੀਂ ਹੈ।
ਉਹ ਬੰਦ ਕਰ ਲਿਆ ਨਾ ਸ਼ਟਰ।
ਸ਼ਟਰ ਨੇ ਬੰਦ ਕਰ ਲਿਆ।
ਕੁੜੀ ਲੁੱਕ ਜਾਂਦੀ ਉਹ।
ਇਹਨਾਂ ਕੁੜੀਆਂ ਦੇ ਮਗਰ ਹੀ ਸਾਰੀ ਗੱਲਬਾਤ ਹੋਈ ਏ।
ਯਾਰ, ਮੇਰਾ ਮੁੰਡਾ ਉਹ ਗਲੀ ਨੂੰ ਗਿਆ ਨਾ, ਉਹ ਇਹ ਆ ਮੋਟਰਸਾਈਕਲ ਤੇ ਚੜ੍ਹੇ ਨੇ।
ਇਹਨਾਂ ਦਾ ਰੌਲਾ ਸੀ। ਇਹ ਨਾਲ ਦੇ ਹੀ ਹੋਣੇ ਨੇ, ਨਹੀਂ ਤਾਂ ਇਹਨਾਂ ਨੇ ਠਾਹ ਠਾਈ ਕਰਨੀ ਸੀ ਹੁਣੇ ਇੱਥੇ।
ਤੇ ਠਾਹ ਵਾਲਾ ਬਈ, ਉਹ ਪਤਾ ਕੋਈ ਨਹੀਂ ਵੀ ਹੁਣੇ ਹੁਣੇ ਕੱਢ ਖਲੋਵੇ ਉੱਥੇ। ਉਹ ਗਿਆ ਜੀ, ਉਹ ਪੈਸੇ, ਉਹ ਵੀ ਬੜੀ ਤੇਜ਼।